ਲਓ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਆਪਾਂ ਬਣਾਇਆ ਹੈਗਾ ਪਿੰਜਰਾ। ਇਹ ਹੈਗਾ ਬਾਈ ਜੀ, ਮੰਨ ਕੇ ਚੱਲੋ 2.5 ਫੁੱਟ ਹੀ ਆਏਂ ਆ, 2.5 ਫੁੱਟ ਹੀ ਆਏ ਨਾ, ਯਾਨੀ ਕਿ 2.5 ਬਾਈ 2.5 ਦਾ ਹੈਗਾ ਚੌਰਸ ਬਿਲਕੁਲ। ਤੇ ਉਚਾਈ ਹੈਗੀ ਆ ਬਾਈ ਇਹਦੀ ਮੰਨ ਕੇ ਚੱਲੋ 2 ਫੁੱਟ, ਪੂਰੀ 2 ਫੁੱਟ ਆ। ਬੇਸ਼ੱਕ ਦੀ ਮਿਣ ਲਿਓ ਫੀਤੇ ਨਾਲ, ਸੂਤ ਉੱਤੇ ਹੋਊ, ਘੱਟ ਨਹੀਂ ਹੋਣਾਗਾ। ਫਿਰ ਆਪਾਂ ਇਹਦੇ ਬਣਾਇਆ ਬਾਈ ਝੌਂਪੜੀ ਟਾਈਪ ਬਣਾਇਆ ਹੈਗਾ। ਕਈ ਤਾਂ ਕੀ ਕਰਦੇ ਆ, ਇਕੱਲੀ ਆਹ ਪਾਈਪ ਲਾ ਦਿੰਦੇ ਆ, ਇਹ ਪਾਈਪ ਲਾਉਣ ਤੋਂ ਬਾਅਦ ਬਸ ਜਾਲੀ ਐਂ ਲਾ ਕੇ ਇੱਥੇ ਵੈਲਡ ਕਰ ਦਿੰਦੇ ਆ। ਆਪਾਂ ਇਹਦੇ ਜਾਲੀ ਨਹੀਂ ਲਾਉਣੀ ਬਾਈ। ਕਈ ਵਾਰੀ ਮੀਂਹ ਕਣੀ ਆ ਜਾਂਦਾ ਹੈਗਾ, ਬਾਹਰ ਪਿਆ ਹੁੰਦਾ, ਵਿੱਚ ਜਨੌਰ ਹੁੰਦਾ ਆਪਣਾ, ਤੇ ਚੱਕਿਆ ਨਹੀਂ ਜਾਂਦਾ ਜਾਂ ਆਪਾਂ ਨੂੰ ਚੇਤਾ ਨਹੀਂ ਰਹਿੰਦਾ ਗਾ। ਇਸ ਕਰਕੇ ਬਾਈ ਆਪਾਂ ਲਾਉਣੀ ਇਹਦੇ ਫਾਈਬਰ ਉੱਤੇ, ਹਰੇ ਰੰਗ ਦੀ ਫਾਈਬਰ ਨਾਲ ਤਾਂ ਬਾਈ ਉਹ ਗਲਦੀ ਨਹੀਂ ਮੀਂਹ ਕਣੀ ਨਾਲ। ਦੂਜੇ ਨੰਬਰ ਤੇ ਬਾਈ ਕਟਿੰਗ ਕੁਟਿੰਗ ਪੂਰੀ ਐਂ ਟਿਕਾ ਕੇ ਕਰਕੇ ਲਾਇਆ, ਕੋਈ ਐਂ ਫਾਹਾ ਨਹੀਂ ਵੱਢਿਆ, ਪੂਰੇ ਸ਼ੌਂਕ ਨਾਲ ਬਣਾਇਆ ਬਾਈ ਆਪਾਂ ਇਹ ਪਿੰਜਰਾ। ਇਹ ਆਹ ਥਾਂ ਇਹਨਾਂ ਤੇ ਟਿੱਕਾਂ ਲਾ ਕੇ ਇਹਨਾਂ ਨੂੰ ਬੰਦ ਕਰ ਦੇਣਾ ਹੈਗਾ। ਕਿਸੇ ਪਾਸਿਓਂ ਇਹ ਨਾ ਗੱਲ ਹੋਵੇ ਵੀ ਕੱਲ੍ਹ ਨੂੰ ਅਗਲੇ ਦਾ ਯਾਰ ਪਾਣੀ ਪੈ ਜਾਏ ਵਿੱਚ, ਪਾਣੀ ਪੈ ਕੇ ਪਿੰਜਰਾ ਜਾਵੇ ਗਲ ਬਾਈ, ਇਹ ਕੰਮ ਨਹੀਂ ਆਪਾਂ ਛੱਡਣਾ ਗਾ। ਤੇ ਜੇ ਕਿਸੇ ਬੰਦੇ ਨੇ ਲੈਣਾ ਹੋਇਆ ਤਾਂ ਬਾਈ ਦੱਸ ਦਿਓ, ਜੇ ਕਹੋ ਵੱਡਾ ਬਣਵਾਉਣਾ, ਵੱਡਾ ਵੀ ਬਣਾ ਦਿਆਂਗੇ, ਜਿਹੋ ਜਿਹਾ ਮਰਜ਼ੀ ਬਣਵਾ ਲਿਓ ਯਾਰ, ਬਣਾ ਦਿਆਂਗੇ ਆਪਾਂ। ਤੇ ਰੇਟ ਬਾਈ ਬੇਸ਼ੱਕ ਦੀ ਅੱਡੋਂ ਪੁੱਛਿਓ ਜਿਹਨੂੰ ਮਰਜ਼ੀ, ਉਦੋਂ ਹੋਰ ਦੁਕਾਨ ਤੋਂ ਜਿਹੜਾ ਰੇਟ ਤੁਹਾਨੂੰ ਮੰਗਦਾ ਹੋਇਆ ਅਗਲਾ, ਉਦੋਂ 200 ਰੁਪਈਆ ਘੱਟ ਦੇ ਦਿਓ। ਬਾਕੀ ਵੈਲਡ ਵੁਲਡ 'ਚ ਕੋਈ ਕਮੀ ਨਹੀਂ ਹੋਊ ਬਾਈ, ਤਸੱਲੀ ਨਾਲ ਵੈਲਡ ਕਰਿਆ ਟਿਕਾ ਕੇ। ਆਹ ਜਿਵੇਂ ਮੰਨ ਲਓ ਸਾਰੇ ਵੈਲਡ ਵੁਲਡ ਕਰਿਆ ਹੋਇਆ ਤੇ ਗ੍ਰਾਈਂਡਰ ਗਰੂੰਡਰ ਮਾਰ ਕੇ, ਰੰਗ ਮਾਰ ਕੇ ਜਾਲੀ ਲਾਉਣੀ ਆ ਬਾਈ ਆਪਾਂ ਨਰੋਈ ਘੋੜੀਆਂ ਵਾਲੇ ਦੀ, ਘੋੜੀਆਂ ਦੇ ਨਹੀਂ ਫਾਰਮ 'ਚ ਲੱਗੀ ਹੁੰਦੀ ਚੌਰਸ ਡੱਬੀ ਦੀ ਜਾਲੀ, ਉਹ ਜਾਲੀ ਲਾਉਣੀ ਆ ਇਹਦੇ ਬਾਈ ਆਪਾਂ। ਤੇ ਉੱਤੇ ਫਾਈਬਰ ਆ ਜਾਣੀ ਆ, ਸਾਈਡਾਂ ਤੇ ਜਾਲੀ ਆ ਜਾਣੀ ਆ। ਟਾਕੀ ਇਹਦੇ ਬਾਈ ਇੱਥੋਂ ਐਂ ਇੱਕ ਇੱਕ ਟਾਕੀ ਖੁੱਲ੍ਹਦੀ ਕਰ ਦੇਣੀ ਹੈਗੀ ਆ, ਕਿਉਂਕਿ ਇੱਕ ਟਾਕੀ ਤਾਂ ਇੱਕ ਤਾਂ ਬੰਦ ਹੀ ਰੱਖ ਦੇਣਾ, ਇੱਕ ਟਾਕੀ ਖੁੱਲ੍ਹਦੀ ਛੱਡ ਦੇਣੀ ਇਹਦੇ। ਜੇ ਕੋਈ ਗਾਹਕ ਹੋਇਆ ਤਾਂ ਬਾਈ ਦੱਸ ਦਿਓ, ਬਣਾ ਦਿਆਂਗੇ। ਤੇ ਬਾਕੀ ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰੇ ਭਰਾਵਾਂ ਨੂੰ। ਤੇ ਵੀਡੀਓ ਆਪਣੇ ਕਿਵੇਂ ਲੱਗਿਆ ਪਿੰਜਰਾ ਬਾਈ, ਜ਼ਰੂਰ ਦੱਸਿਓ।